ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਤਾਂ ਹੁਣ ਜਿਹੜੀ ਤੁਹਾਨੂੰ ਪ੍ਰੀਖਿਆ ਪੁਸਤਕਾ ਮਿਲਣੀ ਆ ਨਵੋਦਿਆ ਪੇਪਰ ਦੇ ਵਿੱਚ, ਉਹਦੇ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ, ਥੋੜ੍ਹੀ ਜਿਹੀ ਜਾਣਕਾਰੀ ਹਾਸਲ ਕਰਨ ਲੱਗੇ ਹਾਂ। ਤਾਂ ਬੇਟਾ, ਇਹ ਸਭ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਪ੍ਰੀਖਿਆ ਪੁਸਤਕਾ ਮਿਲੂਗੀ ਤੁਹਾਨੂੰ, ਠੀਕ ਹੈ। ਇਹ ਸੋਲਾਂ ਪੰਨੇ ਦੀ ਹੈਗੀ ਹੈ। ਇਹਦੇ ਤੇ ਸ਼ੁਰੂ ਦੇ ਵਿੱਚ ਇੰਸਟਰਕਸ਼ਨ ਲਿਖੀਆਂ ਹੋਈਆਂ ਆ। ਉਹਦੇ ਤੋਂ ਬਾਅਦ ਦੇ ਵਿੱਚ ਅਗਲੇ ਪਾਸੇ ਜਿਹੜਾ ਹੈਗਾ ਮਾਨਸਿਕ ਯੋਗਤਾ ਵਾਲੇ ਪੇਪਰ ਸ਼ੁਰੂ ਹੋ ਗਏ, ਠੀਕ ਆ। ਫਿਰ ਉਹਦੇ ਤੋਂ ਬਾਅਦ ਜਿਵੇਂ ਜਿਵੇਂ ਲੜੀ ਆਉਂਦੀ ਪਈ ਆ, ਉਸੇ ਤਰ੍ਹਾਂ ਹੀ ਲੜੀ ਵਾਈਜ਼ ਹੋਣਗੇ। ਤਾਂ ਬੇਟਾ, ਮੁੱਖ ਰੂਪ ਵਿੱਚ ਆਪਾਂ ਇਹਦੀਆਂ ਜਿਹੜੀਆਂ ਇੰਸਟਰਕਸ਼ਨ ਆ ਉਹ ਦੇਖਣੀਆਂ ਆ। ਤਾਂ ਸਭ ਤੋਂ ਪਹਿਲਾਂ ਬੇਟਾ ਇੱਥੇ ਰੋਲ ਨੰਬਰ ਤੁਸੀਂ ਆਪਣਾ ਫਿਲ ਕਰਨਾ ਹੋਊਗਾ, ਠੀਕ ਹੈ। ਇਹ ਆਪਾਂ ਪਹਿਲਾਂ ਕਰ ਲਿਆ ਸੀ, ਜਿਵੇਂ ਮੈਂ ਆਪਣਾ ਕੀਤਾ ਸੀ ਪੰਜ ਦਸ ਦੋ ਹਜ਼ਾਰ। ਇਸੇ ਤਰ੍ਹਾਂ ਹੀ ਬੇਟਾ ਆ ਪ੍ਰੀਖਿਆ ਪੁਸਤਕਾ ਕ੍ਰਮ ਹੈਗਾ, ਇਹ ਕ੍ਰਮ ਤੁਸੀਂ ਉਹਦੇ ਉੱਤੇ ਭਰਿਆ O M R sheet ਦੇ ਉੱਤੇ, ਠੀਕ ਹੈ। ਉਸ ਤੋਂ ਬਾਅਦ ਪ੍ਰੀਖਿਆਰਥੀ ਦਾ ਨਾਮ, ਜਿਸ ਤਰ੍ਹਾਂ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਗੁਰਪ੍ਰੀਤ ਸਿੰਘ ਭਰ ਦੇਣਾ। ਪ੍ਰੀਖਿਆਰਥੀ ਦੇ ਦਸਤਖਤ, ਜਿਸ ਤਰ੍ਹਾਂ ਬੇਟਾ ਤੁਹਾਡੇ ਰਨਿੰਗ ਹੈਂਡ ਦੇ ਵਿੱਚ ਹੈਗੇ ਆ ਦਸਤਖਤ, ਤੁਸੀਂ ਉਸੇ ਤਰ੍ਹਾਂ ਕਰ ਦੇਣੇ ਆ, ਠੀਕ ਹੈ ਬੇਟਾ, ਠੀਕ ਹੈ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਹ ਆ ਗਈਆਂ ਪ੍ਰੀਖਿਆਰਥੀਆਂ ਦੇ ਲਈ ਵਿਆਪਕ ਨਿਰਦੇਸ਼। ਤਾਂ ਬੇਟਾ ਇਹਦੇ ਲਈ ਤੁਹਾਨੂੰ ਉਹ ਪੰਦਰਾਂ ਮਿੰਟ ਮਿਲਣੇ ਆ ਪੜ੍ਹਨ ਦੇ ਨਾਲ, ਉਹ ਜਿਹੜੀ ਹੈਗੀ O M R ਉਹਦੇ ਸਟਾਰਟਿੰਗ ਵਾਲਾ ਫਿਲ ਕਰਨ ਦੇ ਲਈ। ਤਾਂ ਇਹ ਤੁਸੀਂ ਬੇਟਾ ਧਿਆਨ ਦੇ ਨਾਲ ਸੁਣ ਲਓ ਕੀ ਕੀ ਹੈਗੇ ਆ ਨਿਰਦੇਸ਼, ਤਾਂ ਕਿ ਤੁਹਾਨੂੰ ਉੱਥੇ ਦੁਬਾਰਾ ਨਾ, ਲਗਭਗ ਸੇਮ ਹੋਣਗੇ ਇਹ, ਠੀਕ ਹੈ। ਤੁਹਾਨੂੰ O M R optical mark recognition ਉੱਤਰ ਪੱਤਰ ਦੇ ਨਾਲ ਨਾਲ ਇੱਕ ਸੋਲਾਂ ਪੰਨੇ ਦੀ ਪ੍ਰੀਖਿਆ ਪੁਸਤਿਕਾ ਦਿੱਤੀ ਗਈ ਹੈ। ਇਸ ਪ੍ਰੀਖਿਆ ਪੁਸਤਿਕਾ ਵਿੱਚ ਕ੍ਰਮਵਾਰ ਇੱਕ ਤੋਂ ਅੱਸੀ ਸੰਖਿਆ ਤੱਕ ਅੱਸੀ ਪ੍ਰਸ਼ਨ ਦਿੱਤੇ ਗਏ ਹਨ। ਪ੍ਰੀਖਿਆ ਪੁਸਤਿਕਾ ਦੇ ਪੰਨਿਆਂ ਦੀ ਗਿਣਤੀ ਕਰ ਲਵੋ ਅਤੇ ਸੁਨਿਸ਼ਚਿਤ ਕਰ ਲਵੋ ਕਿ ਉਹ ਸਹੀ ਕ੍ਰਮ ਵਿੱਚ ਹਨ ਅਤੇ ਪ੍ਰੀਖਿਆ ਪੁਸਤਿਕਾ ਦੇ O M R ਉੱਤਰ ਪੱਤਰ ਦੀ ਕ੍ਰਮ ਸੰਖਿਆ ਅਤੇ ਕੋਡ ਇੱਕ ਬਰਾਬਰ ਹਨ। ਜੇਕਰ ਪ੍ਰੀਖਿਆ ਪੁਸਤਿਕਾ ਅਤੇ O M R ਉੱਤਰ ਪੱਤਰ ਵਿੱਚ ਬੇਮੇਲ, ਨੁਕਸ, ਫਰਕ ਹੋਵੇ ਤਾਂ ਆਪਣੇ ਨਿਰੀਖਿਅਕ ਨੂੰ ਵਾਪਸ ਕਰਕੇ ਉਸ ਦੇ ਬਦਲੇ ਸਹੀ ਪ੍ਰੀਖਿਆ ਪੁਸਤਿਕਾ ਅਤੇ O M R ਉੱਤਰ ਪੱਤਰ ਲਵੋ। ਦੋ ਨੰਬਰ ਦੇ ਵਿੱਚ ਬੇਟਾ ਕੀ ਕਹਿੰਦਾ ਪਿਆ? ਹੇਠ ਦਿੱਤੀ ਉਦਾਹਰਣ ਦੇ ਮੁਤਾਬਕ ਪ੍ਰਸ਼ਨਾਂ ਦੇ ਉੱਤਰ ਕੇਵਲ O M R ਉੱਤਰ ਪੱਤਰ ਵਿੱਚ ਹੀ ਦਿਓ। ਪ੍ਰੀਖਿਆਰਥੀਆਂ ਨੇ O M R ਉੱਤਰ ਪੱਤਰ ਵਿੱਚ ਸਹੀ ਥਾਂ ਤੇ ਹੀ ਆਪਣੇ ਉੱਤਰ ਦਰਸਾਉਣੇ ਹਨ। O M R ਉੱਤਰ ਪੱਤਰ ਦੇ ਸਾਈਡ ਇੱਕ ਉੱਪਰ ਦਿੱਤੇ ਗਏ ਨਿਰਦੇਸ਼ਾਂ ਦੇ ਅਨੁਸਾਰ ਹਰ ਇੱਕ ਪ੍ਰਸ਼ਨ ਦੇ ਲਈ ਸਿਰਫ ਇੱਕ ਚੱਕਰ ਨੂੰ ਹੀ ਕਾਲਾ ਕਰੋ। ਅੱਗੇ ਤਿੰਨ ਨੰਬਰ ਦੇ ਵਿੱਚ ਕਹਿੰਦਾ, ਹਰ ਇੱਕ ਪ੍ਰਸ਼ਨ ਦੇ ਲਈ ਚਾਰ ਸੰਭਾਵਿਤ ਉੱਤਰ ਦਿੱਤੇ ਗਏ ਹਨ, ਜਿਨ੍ਹਾਂ ਵਿੱਚੋਂ ਸਿਰਫ ਇੱਕ ਉੱਤਰ ਸਹੀ ਹੈ। ਪ੍ਰੀਖਿਆਰਥੀਆਂ ਨੇ ਸਹੀ ਉੱਤਰ ਚੁਣ ਕੇ ਚੁਣੇ ਗਏ ਉੱਤਰ ਦੇ ਸੰਗਤ ਚੱਕਰ ਨੂੰ ਕਾਲਾ ਕਰਨਾ ਹੋਵੇਗਾ। ਉਦਾਹਰਣ ਦੇ ਲਈ ਜੇਕਰ ਪ੍ਰਸ਼ਨ ਸੰਖਿਆ ਸੈਂਤੀ ਦਾ ਸਹੀ ਉੱਤਰ ਸੀ।
ਹੈ ਤਾਂ ਸੀ ਚੱਕਰ ਨੂੰ ਠੀਕ ਇਸ ਤਰ੍ਹਾਂ ਕਾਲਾ ਕਰੋ ਜਿਵੇਂ ਹੇਠਾਂ ਦਰਸਾਇਆ ਗਿਆ ਹੈ। ਆ ਜਿਸ ਤਰ੍ਹਾਂ ਬੇਟਾ ਸੈਂਤੀ ਦਾ ਉੱਤਰ ਸੀ ਹੈ ਤਾਂ ਸੀ ਨੂੰ ਤੁਸੀਂ ਡਾਰਕ ਕਰ ਦੇਣਾ। ਅੱਗੇ ਚਾਰ ਨੰਬਰ ਹੈ, ਕਹਿੰਦਾ O M R ਉੱਤਰ ਪੱਤਰ ਵਿੱਚ ਲਿਖਣ ਦੇ ਲਈ ਸਿਰਫ ਨੀਲੇ ਕਾਲੇ ਬਾਲ ਪੁਆਇੰਟ ਪੈਨ ਦੀ ਹੀ ਵਰਤੋਂ ਕਰੋ। ਪ੍ਰੀਖਿਆਰਥੀਆਂ ਨੂੰ ਆਪਣਾ ਬਾਲ ਪੁਆਇੰਟ ਪੈਨ ਲਿਆਉਣਾ ਹੋਵੇਗਾ, ਪੈਨਸਲ ਦੀ ਵਰਤੋਂ ਦੀ ਮਨਾਹੀ ਹੈ। ਅੱਗੇ ਬੇਟਾ ਪੰਜ ਨੰਬਰ ਇੰਸਟਰਕਸ਼ਨ ਦੇ ਵਿੱਚ ਕੀ ਕਹਿੰਦਾ? ਪ੍ਰੀਖਿਆ ਦਾ ਸਮਾਂ ਗਿਆਰਾਂ ਤੀਹ ਤੋਂ ਇੱਕ ਤੀਹ ਪੀ ਐਮ ਤੱਕ ਦੋ ਘੰਟੇ ਦਾ ਹੋਵੇਗਾ ਅਤੇ ਇਸ ਵਿੱਚ ਤਿੰਨ ਖੰਡ ਹੋਣਗੇ। ਸਿਰਫ ਵਸਤੂ ਪੂਰਕ ਆਬਜੈਕਟ ਵਸਤੂਪਰਕ ਆਬਜੈਕਟਿਵ ਪ੍ਰਕਾਰ ਦੇ ਪ੍ਰਸ਼ਨ ਹੋਣਗੇ, ਠੀਕ ਹੈ। ਅੱਗੇ ਬੇਟਾ ਹੈਗਾ ਆ, ਦਿਵਿਆਂਗ ਪ੍ਰੀਖਿਆਰਥੀਆਂ ਨੂੰ ਚਾਲੀ ਮਿੰਟ ਦਾ ਵਾਧੂ ਸਮਾਂ ਦਿੱਤਾ ਜਾਵੇਗਾ। ਅੱਗੇ ਸੱਤ ਨੰਬਰ ਤੇ ਹੈਗਾ, ਹਰ ਇੱਕ ਪ੍ਰੀਖਿਆਰਥੀ ਨੂੰ ਸਾਰੇ ਤਿੰਨ ਖੰਡਾਂ ਦੇ ਲਈ ਇੱਕ ਪ੍ਰੀਖਿਆ ਪੁਸਤਿਕਾ ਦਿੱਤੀ ਜਾਏਗੀ। ਅੱਠ ਨੰਬਰ ਹੈਗਾ, ਹੇਠ ਦਿੱਤੇ ਬਿਊਰੇ ਅਨੁਸਾਰ ਸੌ ਅੰਕਾਂ ਦੇ ਅੱਸੀ ਪ੍ਰਸ਼ਨ ਹੋਣਗੇ। ਗਿਆਰਾਂ ਪੰਦਰਾਂ ਏ ਐਮ ਤੋਂ ਗਿਆਰਾਂ ਤੀਹ ਏ ਐਮ ਤੱਕ ਨਿਰਦੇਸ਼ ਪੜ੍ਹਨ ਦੇ ਲਈ ਪੰਦਰਾਂ ਮਿੰਟ ਦਾ ਵਾਧੂ ਸਮਾਂ ਦਿੱਤਾ ਜਾਵੇਗਾ, ਠੀਕ ਹੈ ਬੇਟਾ। ਤਾਂ ਅੱਗੇ ਹੈਗਾ ਪ੍ਰੀਖਿਆ ਦਾ ਪ੍ਰਕਾਰ, ਖੰਡ ਖੰਡ ਤੇ ਪ੍ਰਸ਼ਨਾਂ ਦੀ ਸੰਖਿਆ, ਅੰਕ। ਮਾਨਸਿਕ ਯੋਗਤਾ ਪ੍ਰੀਖਿਆ ਖੰਡ ਇੱਕ, ਇੱਕ ਤੋਂ ਚਾਲੀ ਤੱਕ ਪ੍ਰਸ਼ਨ ਪੰਜਾਹ ਅੰਕਾਂ ਦੇ ਹੋਣਗੇ। ਅੰਕ ਗਣਿਤ ਪ੍ਰੀਖਿਆ ਖੰਡ ਦੋ, ਇਕਤਾਲੀ ਤੋਂ ਸੱਠ ਤੱਕ, ਇਹ ਪੱਚੀ ਵੀਹ ਪ੍ਰਸ਼ਨ ਪੱਚੀ ਅੰਕਾਂ ਦੇ ਹੋਣਗੇ। ਅੱਗੇ ਭਾਸ਼ਾ ਪ੍ਰੀਖਿਆ ਖੰਡ ਤਿੰਨ, ਇਕਾਹਠ ਤੋਂ ਅੱਸੀ ਤੱਕ, ਇਹ ਵੀਹ ਪ੍ਰਸ਼ਨ ਹੋਣਗੇ, ਇਹ ਵੀ ਪੱਚੀ ਅੰਕ ਦੇ ਹੋਣਗੇ। ਤਾਂ ਕੁੱਲ ਅੱਸੀ ਪ੍ਰਸ਼ਨ ਸੌ ਅੰਕਾਂ ਦੇ ਹੋਣਗੇ। ਅੱਗੇ ਬੇਟਾ ਨੌਂ ਨੰਬਰ ਦੇ ਵਿੱਚ ਕੀ ਕਹਿੰਦਾ? ਸਾਰੇ ਪ੍ਰਸ਼ਨਾਂ ਦੇ ਉੱਤਰ ਦੇਣੇ ਹੋਣਗੇ, ਹਰ ਇੱਕ ਪ੍ਰਸ਼ਨ ਦੇ ਲਈ ਬਰਾਬਰ ਅੰਕ ਹੋਣਗੇ। ਦਸਵਾਂ, ਤੁਹਾਨੂੰ ਹਰ ਇੱਕ ਖੰਡ ਵਿੱਚ ਕੁਆਲੀਫਾਈ ਕਰਨ ਦੇ ਲਈ ਹਰ ਇੱਕ ਖੰਡ ਦੇ ਉੱਤਰ ਦੇਣੇ ਹੋਣਗੇ। ਅੱਗੇ ਗਿਆਰਾਂ ਨੰਬਰ ਆ, ਖੰਡ ਇੱਕ ਵਿੱਚ ਦਸ ਭਾਗ ਹਨ, ਹਰ ਇੱਕ ਭਾਗ ਦੇ ਵੱਖੋ ਵੱਖ ਨਿਰਦੇਸ਼ ਦਿੱਤੇ ਗਏ ਹਨ। ਅੱਗੇ ਬਾਰਾਂ ਨੰਬਰ, O M R O M R ਉੱਤਰ ਪੱਤਰ ਵਿੱਚ ਓਵਰਰਾਈਟਿੰਗ, ਲਕੀਰ ਫੇਰਨ, ਕੱਟਣ, ਸਫੇਦ ਕਰੈਕਸ਼ਨ ਤਰਲ ਦੀ ਵਰਤੋਂ ਅਤੇ ਇਰੇਜ਼ਿੰਗ ਦੀ ਮਨਾਹੀ ਹੈ। ਅਜਿਹੇ ਪ੍ਰਕਾਰ ਦੇ ਉੱਤਰਾਂ ਦਾ ਮੁਲਾਂਕਣ ਨਹੀਂ ਕੀਤਾ ਜਾਵੇਗਾ। O M R ਉੱਤਰ ਪੱਤਰ ਵਿੱਚ ਅਲੱਗ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਲਗਾਓ। O M R ਉੱਤਰ ਪੱਤਰ ਵਿੱਚ ਇੱਕ ਵਾਰ ਉੱਤਰ ਚਿੰਨ੍ਹਿਤ ਕਰਨ ਪਿੱਛੋਂ ਉਸ ਵਿੱਚ ਕੋਈ ਬਦਲਾਵ ਨਹੀਂ ਕੀਤਾ ਜਾਣਾ ਚਾਹੀਦਾ। ਅੱਗੇ ਬੇਟਾ, O M R ਉੱਤਰ ਪੱਤਰ ਵਿੱਚ ਕੱਚਾ ਕੰਮ ਨਹੀਂ ਕੀਤਾ ਜਾਣਾ ਚਾਹੀਦਾ। ਕੱਚੇ ਕੰਮ ਦੇ ਲਈ ਪ੍ਰੀਖਿਆ ਪੁਸਤਿਕਾ ਦੇ ਪੰਨਾ ਸੰਖਿਆ ਸੋਲਾਂ ਦੀ ਵਰਤੋਂ ਕਰ ਸਕਦੇ ਹੋ।
ਤਾਂ ਚੌਦਾਂ ਨੰਬਰ, ਹਰ ਤੀਹ ਮਿੰਟ ਪਿੱਛੋਂ ਘੰਟੀ ਵਜਾਈ ਜਾਵੇਗੀ। ਪੰਦਰਾਂ, ਕਿਸੇ ਤਰ੍ਹਾਂ ਦੀ ਰਿਣਾਤਮਕ ਮਾਰਕਿੰਗ ਨਹੀਂ ਕੀਤੀ ਜਾਵੇਗੀ, ਨੈਗੇਟਿਵ ਮਾਰਕਿੰਗ ਹੈ ਜਿਹੜੀ ਉਹ ਨਹੀਂ ਕੀਤੀ ਜਾਵੇਗੀ। ਤਾਂ ਬੇਟਾ ਇਹ ਸੀਗੇ ਮੇਨ ਨਿਰਦੇਸ਼, ਇਹ ਵੀ ਲਗਭਗ ਚੌਵੀ ਦੇ ਪੇਪਰ ਦੇ ਵਿੱਚ ਵੀ ਸੇਮ ਹੋਣਗੇ। ਤਾਂ ਇਹ ਬੇਟਾ ਤੁਸੀਂ ਵੀਡੀਓ ਸੁਣ ਲਓਗੇ ਤਾਂ ਤੁਹਾਨੂੰ ਸਾਰਾ ਕੁਝ ਜਿਹੜਾ ਹੈਗਾ ਲਗਭਗ ਪਤਾ ਲੱਗ ਗਿਆ। ਸੋ ਤੁਸੀਂ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।